ਨਿਸ਼ਾਨ ਸਿੰਘ ਜੀ, ਤੁਹਾਡੇ ਜਿਹੜੇ ਜਿਨ੍ਹਾਂ ਨੂੰ ਫਰਜ਼ੀ ਐਨਕਾਊਂਟਰ ਦੇ ਵਿੱਚ ਮਾਰਿਆ ਗਿਆ, ਉਹ ਕੀ ਲੱਗਦੇ ਤੁਹਾਡੇ?
ਮੇਰੇ ਫਾਦਰ ਸਾਹਿਬ ਸ਼ਿੰਦਾ ਸਿੰਘ ਜੀ।
ਹੋਇਆ ਕੀ ਸੀ ਉਸ ਦਿਨ?
ਕੁਛ ਨਹੀਂ, ਘਰੋਂ ਹੀ ਚੁੱਕ ਕੇ ਖੜੇ ਆ ਪੁਲਿਸ ਨੇ, ਝੂਠਾ ਮੁਕਾਬਲਾ ਬਣਾ ਕੇ ਤੇ ਮਾਰਤੇ ਆ। ਪੁਲਿਸ ਦੇ ਵਿੱਚ ਡਿਊਟੀ ਕਰਦੇ। ਅਸੀਂ 32 ਸਾਲ ਕੇਸ ਲੜਿਆ, ਅੱਜ ਸਾਨੂੰ CBI ਨੇ ਭਰੋਸਾ ਦਿਵਾਇਆ, ਚਲੋ ਉਹਨਾਂ ਨੂੰ ਦੋਸ਼ੀ ਕਰਾਰ ਦੇਤਾ ਵਾ ਤੇ ਚਲੋ ਅਸੀਂ ਆਨੇ ਸੋਮਵਾਰ ਇਹਨਾਂ ਨੂੰ ਉਮਰ ਕੈਦ ਹੀ ਹੋਵੇ ਚਾਹੇ ਫਾਂਸੀ ਹੋਵੇ ਇਹਨਾਂ ਨੂੰ, ਤੁਹਾਨੂੰ ਹੋਰ ਸਾਡੇ ਦਿਲ ਨੂੰ ਸ਼ਾਂਤੀ ਮਿਲੇ।
ਤੁਹਾਡੇ ਫਾਦਰ ਸਾਹਿਬ ਕਰਦੇ ਕੀ ਸੀਗੇ?
ਪੁਲਿਸ ਦੇ ਵਿੱਚ ਹੀ। ਮੈਂ ਹੋਇਆ 2 ਮਹੀਨੇ ਬਾਅਦ ਜਦੋਂ ਮਾਰਿਆ ਮੇਰੇ ਫਾਦਰ ਸਾਹਿਬ ਨੂੰ।
ਅੱਛਾ, ਯਾਨੀ ਕਿ ਤੁਸੀਂ ਫਾਦਰ ਦਾ ਮੂੰਹ ਵੀ ਨਹੀਂ ਦੇਖਿਆ ਤੇ ਤੁਹਾਨੂੰ ਲਾਸ਼ ਵੀ ਨਹੀਂ ਮਿਲੀ।
ਲਾਸ਼ ਵੀ ਨਹੀਂ ਮਿਲੀ, ਨਾ ਫੁੱਲ, ਕੁਝ ਨਹੀਂ ਮਿਲਿਆ। ਮਾਰ ਕੇ ਨਾ ਪਤਾ ਨਹੀਂ ਕਿੱਥੇ ਸੁੱਟ ਤੇ ਕੀ ਕਰਤਾ, ਸਾਨੂੰ ਨਹੀਂ ਪਤਾ।
ਭਾਜੀ, ਦੇਖਣ ਕਿੱਦਾਂ ਦਾ ਮੰਜ਼ਰ ਹੋਊਗਾ ਵੀ ਇੱਕ ਜਿਹਨੇ ਆਪਦਾ ਬਾਪ ਵੀ ਨਹੀਂ ਵੇਖਿਆ, ਕਿੰਨੇ ਆਸ ਕੀਤਾ ਨਾ ਵੀ ਪੁੱਤ ਸਾਡਾ ਹੋਣ ਵਾਲਾ ਹੈ, ਖੁਸ਼ੀਆਂ ਹੋਣਗੀਆਂ ਘਰੇ।
ਇਹਦਾ ਮਤਲਬ ਖੁਸ਼ੀਆਂ ਵੀ ਵੇਖੀਆਂ ਨਹੀਂ ਉਹਨੇ ਵਿਚਾਰੇ ਨੇ। ਸਾਲ ਇੱਕ ਵਿਆਹ ਨੂੰ ਹੋਇਆ ਸੀ ਸਾਡਾ।
ਮੈਂ ਤਾਂ ਉਦੋਂ ਤੀਜੀ ਚੌਥੀ ਜਮਾਤ 'ਚ ਪੜ੍ਹਦਾ ਹਾਂ, ਛੋਟਾ ਹਾਂ। ਹਾਂਜੀ, ਉਹਦੇ ਬਾਅਦ 'ਚ ਪੜ੍ਹਾਈ ਨਹੀਂ ਮੇਰੀ ਕੀਤੀ ਗਈ। ਅਤੇ ਤੁਹਾਨੂੰ ਪਤਾ ਜਾਂ ਕਮਾਉਣ ਵਾਲਾ ਚਲੇਗਾ, ਦਿਹਾੜੀ ਧੱਪਾ ਕਰਦੇ ਰਹੇ। ਲਾਗੇ ਲਾਗੇ ਤੁਹਾਨੂੰ ਪਤਾ ਪਿੰਡਾਂ ਵਾਲੇ ਰੌਲਾ ਪੈ ਜਾਂਦਾ ਵੀ ਤੁਹਾਡੇ ਮੁੰਡੇ ਮਾਰ ਕੇ ਅਤੇ ਝੂਠਾ ਮੁਕਾਬਲਾ ਬਣਾ ਕੇ ਘੜਕੇ ਚੰਬੇ ਲਈ ਇੱਥੇ ਵੰਗਾ ਵਾ। ਇਹ ਦੋ ਮੁੰਡੇ ਮਰ ਜਾਂਦੇ ਝੂਠੇ ਮੁਕਾਬਲੇ 'ਚ ਤੇ ਪੁਲਿਸ ਵਾਲੇ ਦੇ ਕਿਸੇ ਦੇ ਗੋਲੀ ਨਹੀਂ ਲੱਗਦੀ। ਆ ਕੇ ਲੋਕਾਂ ਨੇ ਵੀ ਇਹੋ ਗੱਲਾਂ ਮਿਲ ਗਈਆਂ ਵੀ ਮਾਰ ਕੇ ਤੇ ਝੂਠੇ ਮੁਕਾਬਲੇ 'ਚ ਬਣਾ ਕੇ।
1993 ਵਿੱਚ ਮਾਰੇ ਗਏ ਫਰਜ਼ੀ ਐਨਕਾਊਂਟਰ ਦੇ ਵਿੱਚ ਅੱਜ ਉਹਦੇ ਪਰਿਵਾਰਕ ਮੈਂਬਰ ਨਾਲ ਨੇ। ਅੱਜ ਜਿਹੜੇ 5 ਜਣਿਆਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਪਰਿਵਾਰਕ ਮੈਂਬਰ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਕੀ ਨਾਮ ਕੀ ਤੁਹਾਡਾ?
ਨਿਸ਼ਾਨ ਸਿੰਘ।
ਨਿਸ਼ਾਨ ਸਿੰਘ ਜੀ, ਤੁਹਾਡੇ ਜਿਹੜੇ ਜਿਨ੍ਹਾਂ ਨੂੰ ਫਰਜ਼ੀ ਐਨਕਾਊਂਟਰ ਦੇ ਵਿੱਚ ਮਾਰਿਆ ਗਿਆ, ਉਹ ਕੀ ਲੱਗਦੇ ਤੁਹਾਡੇ?
ਮੇਰੇ ਫਾਦਰ ਸਾਹਿਬ ਸ਼ਿੰਦਾ ਸਿੰਘ ਜੀ।
ਹੋਇਆ ਕੀ ਸੀ ਉਸ ਦਿਨ?
ਕੁਛ ਨਹੀਂ, ਘਰੋਂ ਹੀ ਚੁੱਕ ਕੇ ਖੜੇ ਆ ਪੁਲਿਸ ਨੇ, ਝੂਠਾ ਮੁਕਾਬਲਾ ਬਣਾ ਕੇ ਤੇ ਮਾਰਤੇ ਆ। ਪੁਲਿਸ ਦੇ ਵਿੱਚ ਡਿਊਟੀ ਕਰਦੇ ਤੇ ਨਾ ਮੁਕਾਬਲਾ ਝੂਠਾ ਬਣਾ ਕੇ ਮਾਰਤੇ ਰਹੇ। ਅਸੀਂ 32 ਸਾਲ ਕੇਸ ਲੜਿਆ, ਅੱਜ ਸਾਨੂੰ CBI ਨੇ ਭਰੋਸਾ ਦਿਵਾਇਆ, ਚਲੋ ਉਹਨਾਂ ਨੂੰ ਦੋਸ਼ੀ ਕਰਾਰ ਦੇਤਾ ਵਾ ਤੇ ਚਲੋ ਅਸੀਂ ਆਨੇ ਸੋਮਵਾਰ ਇਹਨਾਂ ਨੂੰ ਉਮਰ ਕੈਦ ਹੀ ਹੋਵੇ ਚਾਹੇ ਫਾਂਸੀ ਹੋਵੇ ਇਹਨਾਂ ਨੂੰ, ਤੁਹਾਨੂੰ ਹੋਰ ਸਾਡੇ ਦਿਲ ਨੂੰ ਸ਼ਾਂਤੀ ਮਿਲੇ।
ਤੁਹਾਡੇ ਫਾਦਰ ਸਾਹਿਬ ਕਰਦੇ ਕੀ ਸੀਗੇ?
ਪੁਲਿਸ ਦੇ ਵਿੱਚ ਹੀ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਪੁਲਿਸ ਮੁਲਾਜ਼ਮ ਹੀ ਹੈ, ਪੁਲਿਸ ਮੁਲਾਜ਼ਮ ਇੱਕ ਵਿਸ਼ਵਾਸ ਪੁਲਿਸ ਮੁਲਾਜ਼ਮ ਲੈ ਕੇ ਗਏ, ਉਹ ਵੀ ਪੁਲਿਸ ਵਾਲੇ, ਜਿਨ੍ਹਾਂ ਨੇ ਮਾਰਿਆ ਉਹ ਵੀ ਪੁਲਿਸ ਵਾਲੇ, ਕਿਸ ਤਰ੍ਹਾਂ ਫਿਰ ਵਿਸ਼ਵਾਸ ਕਰੂਗੇ ਲੋਕ, ਕਿਵੇਂ ਵਿਸ਼ਵਾਸ ਕਰਨਗੇ ਪੁਲਿਸ ਤੇ?
ਸਰ, ਉਹ ਤੁਹਾਨੂੰ ਪਤਾ ਜਦੋਂ ਝੂਠਾ ਮੁਕਾਬਲਾ ਬਣਾਇਆ, ਸਾਰੇ ਪ੍ਰੂਫ CBI ਨੇ ਇਕੱਠੇ ਕੀਤੇ ਆ, ਫੇਰ ਹੀ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਵਾ। ਸਭ ਕੁਝ ਝੂਠਾ ਕਰਕੇ ਸਾਰਾ ਬਣਾਇਆ ਉਹਨਾਂ ਮੁਕਾਬਲਾ। ਉਹ CBI ਨੇ ਮਿਹਨਤ ਕੀਤੀ ਆ, ਸਾਰਾ ਕੁਝ ਸਾਹਮਣੇ ਅਦਾਲਤ ਨੇ ਕੀਤਾ ਤੇ ਜੱਜ ਸਾਹਿਬ ਨੇ ਅੱਜ ਦੋਸ਼ੀ ਕਰਾਰ ਤਾਂ ਹੀ ਦਿੱਤੇ ਆ।
ਤੇ ਤੁਹਾਡੀ ਉਮਰ ਉਸ ਟਾਈਮ ਕਿੰਨੀ ਕੁ ਸੀ?
ਮੈਂ ਬਹੁਤ ਛੋਟਾ ਹਾਂ ਉਦੋਂ, ਮੈਂ ਹੋਇਆ 2 ਮਹੀਨੇ ਬਾਅਦ ਜਦੋਂ ਮਾਰਿਆ ਮੇਰੇ ਫਾਦਰ ਸਾਹਿਬ ਨੂੰ।
ਅੱਛਾ, ਯਾਨੀ ਕਿ ਤੁਸੀਂ ਫਾਦਰ ਦਾ ਮੂੰਹ ਵੀ ਨਹੀਂ ਦੇਖਿਆ ਤੇ ਤੁਹਾਨੂੰ ਲਾਸ਼ ਵੀ ਨਹੀਂ ਮਿਲੀ।
ਲਾਸ਼ ਵੀ ਨਹੀਂ ਮਿਲੀ, ਨਾ ਫੁੱਲ, ਕੁਝ ਨਹੀਂ ਮਿਲਿਆ। ਮਾਰ ਕੇ ਨਾ ਪਤਾ ਨਹੀਂ ਕਿੱਥੇ ਸੁੱਟ ਤੇ ਕੀ ਕਰਤਾ, ਸਾਨੂੰ ਨਹੀਂ ਪਤਾ।
ਹੁਣ ਕਿੱਦਾਂ ਦੀ ਸਜ਼ਾ ਦੀ ਤੁਸੀਂ ਮੰਗ ਕਰਦੇ? ਕਿਉਂਕਿ ਹੁਣ ਦੋਸ਼ੀ ਅੱਜ ਕਰਾਰ ਦਿੱਤਾ ਵੀ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਕਿੰਨੀ ਸਜ਼ਾ ਹੋਣੀ ਚਾਹੀਦੀ ਹੈ?
ਸਜ਼ਾ ਅਸੀਂ ਇਹਨੇ ਚਾਹੇ ਉਮਰ ਕੈਦ ਹੋਵੇ ਚਾਹੇ ਫਾਂਸੀ ਹੋਵੇ ਇਹਨਾਂ ਨੂੰ।
ਜਾਂ ਉਮਰ ਕੈਦ ਹੋਵੇ ਕਹਿੰਦੇ ਜਾਂ ਫਾਂਸੀ ਹੋਵੇ। ਉਹਨਾਂ ਦੇ ਜਿਹੜੇ ਧਰਮ ਪਤਨੀ ਇਹਨਾਂ ਦੀ, ਯਾਨੀ ਕਿ ਮਾਤਾ ਜੀ ਵੀ ਨਾਲ ਨੇ। ਕੀ ਨਾਮ ਕੀ ਸੀ?
ਸ਼ਿੰਦਾ ਸਿੰਘ ਜੀ।
ਇਹ ਉਹਨਾਂ ਦੀ ਫੋਟੋ ਹੈ?
ਹਾਂਜੀ।
ਠੀਕ ਹੈ। ਕਿਸ ਤਰ੍ਹਾਂ ਹੋਇਆ, ਕੀ ਸੀ ਉਸ ਦਿਨ?
ਕੋਠੇ ਤੋਂ ਲੈ ਗਏ ਲਾਹ ਕੇ।
ਅੱਛਾ, ਕੀ ਕਹਿ ਕੇ ਲੈ ਕੇ ਗਏ?
ਇੰਨਾ ਨਹੀਂ ਪਤਾ, ਉਹ ਲੈ ਗਏ ਸਾਨੂੰ ਦੱਸ ਕੇ ਨਹੀਂ ਗਏ। ਤੇ ਫਿਰ ਕੁੱਟ ਮਾਰ ਕੇ ਘਰੇ ਲੈ ਆਏ ਆ ਤੇ ਮਾਰ ਕੇ ਤੇ ਮੁੜ ਕੇ ਫੇਰ ਲੈ ਗਏ, ਮੁੜ ਕੇ ਲਿਆਂਦਾ ਨਹੀਂ ਗਾ। ਨਾ ਸਾਨੂੰ ਨਾ ਸਾਨੂੰ ਥਾਣੇ ਵੜਨ
ਥਾਣੇ 'ਚ ਨਹੀਂ ਪੁੱਛ ਗਿੱਛ ਕਰਨ ਗਏ ਇਹਨਾਂ ਨੂੰ?
ਵੜਨ ਨਹੀਂ ਦਿੰਦੇ ਥਾਣੇ ਤੇ ਸਾਨੂੰ ਬਾਹਰ ਹੀ ਕੱਢੀ ਜਾਂਦੇ, ਕਹਿੰਦੇ ਤੁਹਾਨੂੰ ਵੀ ਕੁੱਟਣਾ ਮਾਰਨਾ।
ਨਹੀਂ ਦਿੱਤਾ ਤੇ ਥਾਣੇ ਨਹੀਂ ਵੜਨ ਦਿੱਤਾ ਸਾਨੂੰ। ਤੁਹਾਨੂੰ ਕੁੱਟਣਾ ਮਾਰਨਾ ਪੁਲਿਸ ਵਾਲਿਆਂ ਨੇ। ਅਸੀਂ ਫਿਰ ਡਰਦੇ ਜਾਂਦੇ ਨਹੀਂ ਹਾਂ।
ਤੁਹਾਡਾ ਬੇਟਾ ਅੱਜ ਨਾਲ ਹੈ, ਕਹਿੰਦੇ ਜੀ ਉਹ ਤਾਂ ਹੋਣ ਵਾਲਾ ਸੀ, ਉਹਨੇ ਤਾਂ ਬਾਬੇ ਨੇ ਮੂੰਹ ਵੀ ਦੇਖਿਆ।
ਨਹੀਂ, ਇਹ ਹੋਣ ਵਾਲਾ ਸੀ, ਇਹ 2 ਮਹੀਨੇ ਬਾਅਦ ਆ ਭਾਜੀ ਹੋਏ ਆ।
ਆਹੋ, ਨਹੀਂ ਵੇਖਿਆ ਜੀ।
ਕਹਿੰਦਾ ਵਿਚਾਰੇ ਨੂੰ
ਮੂੰਹ ਵੀ ਨਹੀਂ ਵੇਖਿਆ ਇੰਨਾ, ਨਾ ਇਹਨੂੰ ਪਤਾ ਮੇਰਾ ਪਿਓ ਕਿਹੜਾ ਤੇ ਨਾ ਉਹਨੂੰ ਪਿਓ ਪੁੱਤ ਨੂੰ ਪਿਓ ਨੂੰ ਪਤਾ ਮੇਰੇ ਕੀ ਕੁੜੀ ਹੋਈ ਕਿ ਕਾਕਾ ਆ।
ਪਤਾ ਦੇਖਣ ਕਿੱਦਾਂ ਦਾ ਮੰਜ਼ਰ ਹੋਊਗਾ ਵੀ ਇੱਕ ਜਿਹਨੇ ਆਪਦਾ ਬਾਪ ਵੀ ਨਹੀਂ ਵੇਖਿਆ, ਕਿੰਨੇ ਆਸ ਕੀਤਾ ਨਾ ਵੀ ਪੁੱਤ ਸਾਡਾ ਹੋਣ ਵਾਲਾ ਹੈ, ਖੁਸ਼ੀਆਂ ਹੋਣਗੀਆਂ ਘਰੇ।
ਹਾਂ, ਇਹ ਤਾਂ ਮਤਲਬ ਖੁਸ਼ੀਆਂ ਵੀ ਵੇਖੀਆਂ ਨਹੀਂ ਉਹਨੇ ਵਿਚਾਰੇ ਨੇ। ਸਾਲ ਇੱਕ ਵਿਆਹ ਨੂੰ ਹੋਇਆ ਸਿਰਫ ਸਾਡਾ। ਤੁਸੀਂ ਸਿਆਣੇ ਜੋ ਵੇਖ ਲਓ, ਬੱਚਾ ਔਖੇ ਬੜੇ ਪਾਲਣੇ।
ਕਿੱਦਾਂ ਦਾ ਜੋ ਤੁਹਾਨੂੰ ਪਤਾ ਲੱਗਿਆ ਹੋਣਾ ਫਿਰ ਵੀ ਮੇਰਾ ਫਾਦਰ ਇਹਨਾਂ ਨੇ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦਿੱਤਾ ਤੇ ਮੈਂ ਮੂੰਹ ਵੀ ਨਹੀਂ ਵੇਖਿਆ, ਸਾਨੂੰ ਲਾਸ਼ ਵੀ ਨਹੀਂ, ਭੋਗ ਵੀ ਨਹੀਂ ਪਾਉਣ ਦਿੱਤਾ ਇਹਨਾਂ ਨੇ।
ਹਾਂਜੀ। ਨਾ ਨਾ, ਭੋਗ ਕਿੱਥੋਂ ਪਾਉਣਾ, ਪੈਸਾ ਹੀ ਨਹੀਂ ਕੋਈ ਤੇ ਮੈਂ ਇਹਨਾਂ ਦੇ ਕੰਮ ਕਰ ਕਰ ਮੈਨੂੰ ਪਾਲਿਆ ਵਾ ਤੇ ਇਹਨਾਂ ਨੇ ਕਿੱਥੋਂ ਭੋਗ ਕਿੱਥੋਂ ਪਾਉਣਾ ਸੀ ਸਰ। ਮੈਂ ਤੇ ਉਦੋਂ ਨਿੱਕਾ ਹਾਂ ਤੇ ਨਾ ਇਹਨਾਂ ਲਾਸ਼ਾਂ ਦਿੱਤੀਆਂ ਉਹਨਾਂ ਨੂੰ।
ਪਿੰਡ ਦੇ ਵਿੱਚ ਵੀ ਕਹਿੰਦੇ ਦੇਖੋ ਜਦੋਂ ਕਿ ਧੱਬਾ ਲੱਗ ਜੇ ਕਿਸੇ ਨਾ ਕਿਸੇ ਝੂਠਾ ਪੁਲਿਸ ਮੁਕਾਬਲਾ, ਪਿੰਡਾਂ ਦੇ ਲੋਕ ਵੀ ਫਿਰ ਜਿਸ ਤਰ੍ਹਾਂ ਉਹ ਕਿੱਦਾਂ ਦੇਖਦੇ ਹਨ?
ਉਹ ਸਾਡੇ ਨਾਲ ਬਹੁਤ ਸਾਥ ਦਿੱਤਾ ਪਿੰਡ ਨੇ ਵੀ ਸਾਡਾ, ਗਵਾਹੀਆਂ ਬਹੁਤ ਦਿੱਤੀਆਂ ਅਲੱਗ ਅਲੱਗ, ਤਦ ਹੀ ਇੱਥੋਂ ਤੱਕ ਪਹੁੰਚੇ ਅਸੀਂ। ਪਿੰਡ ਦੀਆਂ ਗਵਾਹੀਆਂ ਨਾਲ, ਅਲੱਗ ਅਲੱਗ ਗਵਾਹੀਆਂ ਨਾਲ ਇੱਥੋਂ ਤੱਕ ਪਹੁੰਚੇ ਅਸੀਂ। CBI ਨੇ ਬਹੁਤ ਭੱਜ ਦੌੜ ਕੀਤੀ, ਸਾਨੂੰ ਗਵਾਹੀਆਂ ਲਈਆਂ ਲਾਗੋ ਲਾਗੋਂ, ਤਦ ਹੀ ਇੱਥੋਂ ਤੱਕ ਕੇਸ ਆਇਆ ਅੱਜ। ਤੁਹਾਨੂੰ ਉਮੀਦ ਵੀ ਹੈਗੀ ਵੀ ਭਾਵੇਂ ਜਿੰਨਾ ਚਿਰ ਮਰਜ਼ੀ ਹੋਏਗਾ, ਇਨਸਾਫ ਸਾਨੂੰ ਮਿਲਣਾ ਹੀ ਮਿਲਣਾ, ਭਾਵੇਂ 32 ਸਾਲ ਹੋ ਗਏ ਤੇ ਪਰ ਅੱਜ ਮਿਲਿਆ।
ਬਿਲਕੁਲ 32 ਤੋਂ 33 ਸਾਲ ਹੋ ਗਏ ਕਹਿੰਦੇ ਉਡੀਕਦਿਆਂ ਨੂੰ, ਪਰ ਅੱਜ ਸਾਨੂੰ ਇਨਸਾਫ ਦੀ ਜਿਹੜੀ ਆਸ ਜ਼ਰੂਰ ਬੱਝੀ ਆ। ਹੁਣ ਦੇਖਣਾ ਇਹ ਹੋ ਗਿਆ ਕਿ ਉਹਨਾਂ ਨੂੰ ਜਿਹੜੀ ਸਜ਼ਾ ਕਿੰਨੀ ਮਿਲਦੀ ਹੈ, ਕਿੰਨਾ ਉਹਨਾਂ ਨੂੰ ਕਾਰਨ ਕਿ ਦੋਸ਼ੀ ਜ਼ਰੂਰ ਕਰਾਰ ਦਿੱਤਾ ਗਿਆ, ਪਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਜੇ ਹੁਣ ਫਾਂਸੀ ਦੀ ਸਜ਼ਾ ਹੋ ਜੇ ਤਾਂ ਸਾਨੂੰ ਸੰਤੋਖ, ਕਿਉਂਕਿ 32 ਸਾਲ ਲੱਗ ਗਏ। ਇੱਕ ਨੇ ਤਾਂ ਆਪਦਾ ਕਹਿੰਦਾ ਮੈਂ ਤਾਂ ਹਜੇ ਹੋਣ ਵਾਲਾ ਸੀ, 2 ਮਹੀਨੇ ਹੋ ਗਏ, 2 ਮਹੀਨਿਆਂ ਬਾਅਦ ਦੁਨੀਆ 'ਚ ਆਇਆ ਤਾਂ ਲੇਕਿਨ ਮਾਂ ਨੇ ਜ਼ਰੂਰ ਖੁਸ਼ੀ-ਖੁਸ਼ੀ ਬੇਟੇ ਨੂੰ ਜਨਮ ਦਿੱਤਾ, ਲੇਕਿਨ ਉਹਦਾ ਬਾਪ ਕਿੱਥੇ ਸੀ? ਅੱਜ ਵੀ ਉਹ ਢੂੰਡਦਾ ਪਿਆ ਮੇਰਾ ਬਾਪ ਕੌਣ ਹੈ, ਬਾਪ ਮੇਰਾ ਕਿੱਥੇ ਹੈ। ਜਵਾਬ ਇਹੀ ਸੀਗੇ ਵੀ ਇਸ ਦੁਨੀਆ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ, ਪਰ ਜਿਹੜੇ ਮਾਰਨ ਵਾਲੇ ਦੋਸ਼ੀਆਂ ਨੂੰ ਅੱਜ ਮਾਂ ਜਵਾਬ ਦੇ ਰਹੀ ਵੀ ਇਹੀ ਕਾਤਲ ਨੇ ਜਿਨ੍ਹਾਂ ਨੇ ਤੇਰੇ ਬਾਪ ਨੂੰ ਇਸ ਦੁਨੀਆ ਤੋਂ ਜਿਹੜਾ ਅੰਜਾਮ ਦਿੱਤਾ ਤੇ ਉਸ ਨੂੰ ਜਿਹੜਾ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿਣ ਲਈ ਮਜਬੂਰ ਕੀਤਾ ਤੇ ਉਸ ਦਾ ਜਿਹੜਾ ਫਰਜ਼ੀ ਐਨਕਾਊਂਟਰ ਵੀ ਕੀਤਾ ਗਿਆ। 1993 ਵਿੱਚ ਹੋਏ ਫਰਜ਼ੀ ਐਨਕਾਊਂਟਰ ਦੇ ਮਾਮਲੇ 32 ਸਾਲਾਂ ਬਾਅਦ ਜਿਹੜਾ ਫੈਸਲਾ ਜ਼ਰੂਰ ਆਏ, ਦੋਸ਼ੀ ਕਰਾਰ ਦਿੱਤਾ 5 ਜਣਿਆਂ ਨੂੰ। ਸਾਡੇ ਨਾਲ ਪਰਿਵਾਰਕ ਮੈਂਬਰ ਹੀ ਗੱਲਬਾਤ ਕਰੇ। ਕੀ ਨਾਮ ਕੀ ਤੁਹਾਡਾ, ਕੀ ਨਾਮ?
ਮੇਰਾ ਹੀਰਾ ਸਿੰਘ ਨਾਂ ਜੀ।
ਜਿਨ੍ਹਾਂ ਦਾ ਫਰਜ਼ੀ ਐਨਕਾਊਂਟਰ ਕੀਤਾ ਸੀ ਉਹ ਕਿਉਂ?
ਉਹ ਸਿੰਦਾ ਸਿੰਘ ਨਾਂ ਸੀ, ਤੇ ਇਹ ਸਾਡੇ ਲਾਗੇ ਨਾਲ ਹੀ ਆ ਸਾਡਾ ਠੇਕੇਦਾਰ ਜੋਗਿੰਦਰ ਸਿੰਘ ਸੀ, ਉਹਦੇ ਗਨਮੈਨ ਸੀ, SPO ਸੀ।
ਕੀ ਹੋਇਆ ਕੀ ਸੀ ਉਸ ਦਿਨ ਪ੍ਰੋਪਰ?
ਤੇ ਉੱਥੋਂ ਖੜ ਕੇ ਨਾ ਪੁਲਿਸ ਵਾਲਿਆਂ ਨੇ ਤੁਹਾਨੂੰ ਵੀ ਆਹ ਕਰਨਾ, ਉਹ ਕਰਨਾ ਵਾ, ਤੁਹਾਡਾ ਕਿਤੇ ਤਬਦੀਲੀ ਹੋਣੀ ਬਾਅਦ 'ਚ। ਤੇ ਮੁੜ ਕੇ ਕੁੱਟ ਮਾਰ ਕਰਕੇ ਘਰੇ ਲੈ ਫੇਰ ਖੜ ਕੇ ਨਾ ਪੰਜੀ ਸੱਤੀ ਦਿਨੀ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰ ਘੱਤੇ ਆ। ਹਾਂਜੀ।
ਤੇ ਤੁਸੀਂ ਉਦੋਂ ਕਿੰਨੇ ਕੁ ਸਾਲ ਦੇ ਸੀਗੇ?
ਮੈਂ ਤਾਂ ਉਦੋਂ ਤੀਜੀ ਚੌਥੀ ਜਮਾਤ 'ਚ ਪੜ੍ਹਦਾ ਹਾਂ, ਛੋਟਾ ਹਾਂ। ਹਾਂਜੀ, ਉਦੋਂ ਬਾਅਦ 'ਚ ਪੜ੍ਹਾਈ ਨਹੀਂ ਮੇਰੀ ਕੀਤੀ ਗਈ। ਤੇ ਤੁਹਾਨੂੰ ਪਤਾ ਵੀ ਜਾਂ ਕਮਾਉਣ ਵਾਲਾ ਚਲੇਗਾ, ਦਿਹਾੜੀ ਧੱਪਾ ਕਰਦੇ ਰਹੇ।
ਬਿਲਕੁਲ ਭਾਵੁਕ ਜਿਹੜੇ ਇਸ ਟਾਈਮ ਪਲ ਨੇ। ਤੇ ਦਿਹਾੜੀ ਦੱਪਾ ਤੁਸੀਂ ਕਹਿ ਰਹੇ ਕਰ ਰਹੇ, ਤੁਹਾਨੂੰ ਉਹਨਾਂ ਦੇ ਭਰਾ ਦੀ ਲਾਸ਼ ਮਿਲ ਗਈ ਸੀ?
ਨਹੀਂ, ਲਾਸ਼ ਨਹੀਂ ਸਾਨੂੰ ਕੋਈ ਕੁਝ ਨਹੀਂ ਮਿਲਿਆ, ਨਾ ਲਾਸ਼ ਮਿਲੀ, ਨਾ ਕੋਈ ਸਾਨੂੰ ਲੀੜਾ ਕੱਪੜਾ ਦਿੱਤਾ ਗਿਆ।
ਮੈਂ ਤੁਹਾਨੂੰ ਕੁਝ ਨਹੀਂ ਦੱਸਿਆ ਗਿਆ ਵੀ ਕਿੱਥੇ ਉਹਨਾਂ ਦੀ ਬੋਡੀ ਹੈ, ਕਿੱਥੇ ਨਹੀਂ? ਮਹੀਨਾ ਦੇ ਕਰੀਬ ਉਹਨਾਂ ਨੂੰ ਹਿਰਾਸਤ 'ਚ ਵੀ ਰੱਖਿਆ ਗਿਆ।
ਹਾਂਜੀ ਹਾਂਜੀ, 5-7 ਦਿਨ ਹੀ ਰਾਤ ਦੇ ਵਿੱਚ ਰੱਸਿਆ ਗਿਆ ਵਾ, ਕੁੱਟ ਮਾਰ ਕਰਕੇ ਇੱਕ ਦਿਨ ਹੀ ਲਿਆਂਦਾ ਵਾ, ਮੁੜ ਕੇ ਨਹੀਂ ਉਹਨਾਂ ਨੂੰ ਲਿਆਂਦਾ ਘਰੇ ਕਰੀ। ਮੁੜ ਕੇ ਉਹਨਾਂ ਝੂਠਾ ਮੁਕਾਬਲਾ ਬਣਾ ਕੇ ਮਾਰ ਘੱਤਿਆ। ਮੁੜ ਕੇ ਲਾਗੇ ਲਾਗੇ ਤੁਹਾਨੂੰ ਪਤਾ ਪਿੰਡਾਂ ਵਾਲੇ ਰੌਲਾ ਪੈ ਜਾਂਦਾ ਵੀ ਤੁਹਾਡੇ ਮੁੰਡੇ ਮਾਰ ਕੇ ਤੇ ਝੂਠਾ ਮੁਕਾਬਲਾ ਬਣਾ ਕੇ ਘੜਕੇ ਚੰਬੇ ਲਏ ਇੱਥੇ ਵੰਗਾ ਵਾ। ਇਹ ਦੋ ਮੁੰਡੇ ਮਰ ਜਾਂਦੇ ਝੂਠੇ ਮੁਕਾਬਲੇ 'ਚ ਤੇ ਪੁਲਿਸ ਵਾਲੇ ਦੇ ਕਿਸੇ ਦੇ ਗੋਲੀ ਨਹੀਂ ਲੱਗਦੀ। ਮੁਕਾਬਲੇ ਤੇ ਤਾਂ ਦੀ ਹੋਵੇ ਜੇ ਪੁਲਿਸ ਵਾਲਾ ਵੀ ਇੱਕ ਅੱਧਾ ਮਰਿਆ ਹੋਵੇ, ਚਾਹੇ ਗੋਲੀ ਲੱਗੀ ਹੋਵੇ ਕਿਸੇ ਦੀ।
ਇੰਨੀ ਛੋਟੀ ਉਮਰ ਦੇ ਵਿੱਚ ਮਾਂ-ਬਾਪਾਂ ਨੂੰ ਥਾਣਿਆਂ ਦੇ ਚੱਕਰ ਕੱਟਣੇ, ਧੱਕੇ ਖਾਣੇ, ਕਿੱਥੇ ਤੁਹਾਡਾ ਪੜ੍ਹਨ ਦਾ ਸਮਾਂ ਸੀ ਉਸ ਟਾਈਮ, ਧੱਕੇ ਖਾਂਦੇ ਰਹੇ, ਆਪਦੇ ਭਰਾ ਨੂੰ ਲੱਭਦੇ ਰਹੇ, ਭਰਾ ਐਂਡ 'ਚ ਮਿਲਿਆ ਵੀ ਨਹੀਂ।
ਭਰਾ ਸਾਨੂੰ ਮਿਲਿਆ ਨਹੀਂ। ਆ ਕੇ ਲੋਕਾਂ ਨੇ ਵੀ ਇਹੋ ਗੱਲਾਂ ਮਿਲ ਗਈਆਂ ਵੀ ਮਾਰ ਕੇ ਤੇ ਝੂਠੇ ਮੁਕਾਬਲੇ 'ਚ ਬਣਾ ਕੇ।
ਬਿਲਕੁਲ ਭਾਵੁਕ ਜਿਹੜਾ ਇਸ ਟਾਈਮ ਹੈਗੇ ਨੇ, ਕਿਉਂਕਿ ਭਰਾ ਨੂੰ ਕਹਿੰਦੇ ਵੀ ਮੈਂ ਉਦੋਂ ਤੀਜੀ ਜਾਂ ਚੌਥੀ ਦੇ ਵਿੱਚ ਪੜ੍ਹਦਾ ਹੁੰਦਾ ਸੀਗਾ ਤੇ ਖੁਸ਼ੀ ਸੀ ਵੀ ਮੇਰਾ ਭਰਾ ਆਊਗਾ ਤੇ ਚਲ ਗੱਲਾਂ ਬਾਤਾਂ ਮਾਰਨ, ਲੇਕਿਨ ਜਦੋਂ ਉਹਨਾਂ ਨੂੰ ਸਮਾਚਾਰ ਮਿਲਦਾ ਹੈ ਕਿ ਉਹ ਦਾ ਝੂਠਾ ਜਿਹੜਾ ਪੁਲਿਸ ਮੁਕਾਬਲਾ ਬਣਾ ਦਿੱਤਾ ਗਿਆ। ਤੀਜੀ ਔਰ ਚੌਥੀ ਦੇ ਵਿੱਚ ਕਹਿੰਦੇ ਪੜ੍ਹਦੇ ਸੀ, ਮਾਂ-ਬਾਪ ਨੂੰ ਨਾਲ ਲੈ ਕੇ ਮਾਂ-ਬਾਪ ਦੇ ਨਾਲ ਜਾਣਾ, ਥਾਣਿਆਂ ਦੇ ਵਿੱਚ ਜਾ ਕੇ ਪੁੱਛ ਪੜਤਾਲ ਕਰਨੀ, ਜੇ ਇੱਕ ਮਹੀਨੇ ਦੇ ਕਰੀਬ ਸੂਚਨਾ ਮਿਲਦੀ ਹੈ ਵੀ ਉਹ ਤਾਂ ਉਹਨਾਂ ਦਾ ਜਿਹੜਾ ਫਰਜ਼ੀ ਜਿਹੜਾ ਐਨਕਾਊਂਟਰ ਕੀਤਾ ਗਿਆ। ਪਰ ਅੱਜ ਜਿਹੜੀ ਆਸ ਬੱਝੀ ਹੈ ਇਹਨਾਂ ਨੂੰ, ਉਮੀਦ ਬੱਝੀ ਹੈ, ਕਿਉਂਕਿ 5 ਜਣਿਆਂ ਨੂੰ ਫਿਲਹਾਲ ਦੋਸ਼ੀ ਕਰਾਰ ਦਿੱਤਾ ਗਿਆ। ਇਹਨਾਂ ਪਰਿਵਾਰਕ ਮੈਂਬਰਾਂ ਤੇ ਇਹ ਕਹਿਣਾ ਜੀ ਉਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਮਿਲੇ, ਉਹਨਾਂ ਨੂੰ ਅਗਰ ਘੱਟੋ ਘੱਟ ਨਹੀਂ ਤਾਂ ਫਾਂਸੀ ਦੀ ਸਜ਼ਾ ਮਿਲੇ ਜਾਂ ਚਾਹੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਮਿਲੇ। 32 ਸਾਲ ਜ਼ਰੂਰ ਲੱਗ ਗਏ ਨੇ ਜਿਹੜਾ ਇਨਸਾਫ ਉਡੀਕਦੇ ਉਡੀਕਦੇ।